ਪਿੰਡ ਦੁੱਲਾ ਨੰਗਲ ਵਿੱਚ ਸ੍ਰੀ ਅਖੰਡ ਪਾਠ ਦਾ ਭੋਗ ਪੈ ਰਿਹਾ ਸੀ। ਸੰਤ ਘੁੰਮਣਾ ਵਾਲਿਆਂ ਦੇ ਅਖੰਡ ਪਾਠੀ ਪਾਠ ਕਰ ਰਹੇ ਸਨ। ਘਰ ਵਾਲਿਆਂ ਵੱਲੋਂ ਬੇਨਤੀ ਕਰਨ ਤੇ ਬਾਬਾ ਜੀ ਵੀ ਇਸ ਅਖੰਡ ਪਾਠ ਦੇ ਭੋਗ ਤੇ ਆ ਗਏ। ਬਾਬਾ ਜੀ ਨੇ ਆ ਕੇ ਆਖਿਆ, ਇੱਥੇ ਰਾਤ 16 ਮੁੰਡਿਆਂ ਨੇ 16 ਜਪੁਜੀ ਸਾਹਿਬ ਦੇ ਪਾਠ ਪੜ੍ਹੇ ਹਨ। ਮੈਂ ਉਹਨਾਂ ਦੇ ਦਰਸ਼ਨ ਕਰਨ ਆਇਆ ਹਾਂ। ਸਾਰੇ ਅਖੰਡ ਪਾਠੀ ਹੈਰਾਨ ਸਨ ਕਿ ਬਾਬਾ ਜੀ ਨੂੰ ਸਾਡੀ ਇਸ ਗੱਲ ਦਾ ਸਾਰਾ ਹੀ ਪਤਾ ਸੀ ਕਿ ਅਸੀਂ ਰਾਤ ਸਮੇਂ ਗਿਣਤੀ ਵਿੱਚ 16 ਮੁੰਡੇ ਸਾਂ ਤੇ ਸਾਰਿਆਂ ਨੇ 16 ਹੀ ਜਪੁਜੀ ਸਾਹਿਬ ਦੇ ਪਾਠ ਪੜ੍ਹੇ ਹਨ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ ਜੁੜੀ ਹੋਈ ਸੰਗਤ ਨੂੰ ਬਾਬਾ ਜੀ ਨੇ ਬਚਨ ਕੀਤਾ, ਮਲ ਭੱਖ ਖਾਣੇ ਨਹੀਂ ਖਾਣੇ ਚਾਹੀਦੇ। ਮਾਸ, ਸ਼ਰਾਬ ਅਤੇ ਨਸ਼ੇ ਖਾਣ ਵਾਲੇ ਨਿਰੇ ਪਸ਼ੂ ਹਨ, ਰਾਖਸ਼ ਹਨ। ਜਿਹੜਾ ਬੰਦਾ ਇਹ ਰਾਖਸ਼ਾਂ ਵਾਲੇ ਖਾਣੇ ਛੱਡ ਕੇ ਗੁਰਬਾਣੀ ਪੜ੍ਹਨ ਲੱਗ ਗਿਆ, ਗੁਰੂ ਵਾਲਾ ਬਣ ਗਿਆ, ਉਹ ਸਾਧ ਬਣ ਗਿਆ। ਥਾਂ ਥਾਂ ਐਵੇਂ ਮੱਥੇ ਨਾ ਟੇਕਦੇ ਫਿਰੋ। ਗੁਰੂ ਗ੍ਰੰਥ ਸਾਹਿਬ ਹੀ ਸਾਰਿਆਂ ਦੇ ਗੁਰੂ ਹਨ, ਇਸ ਤੇ ਹੀ ਯਕੀਨ ਰੱਖੋ। ਸਵੇਰੇ ਸ਼ਾਮ ਦੋਵੇਂ ਵੇਲੇ ਗੁਰਦੁਆਰੇ ਜਾ ਕੇ ਬੈਠਿਆ ਕਰੋ। ਵੱਧ ਤੋਂ ਵੱਧ ਬਾਣੀ ਕੰਠ ਕਰੋ। ਕੰਠ ਕੀਤੀ ਗਈ ਗੁਰਬਾਣੀ ਰੂਹ ਦੇ ਨਾਲ ਜਾਂਦੀ ਹੈ। ਆਪਣੀ ਕਿਰਤ ਸੁੱਚੀ ਰੱਖੋ, ਬਗਾਨੇ ਹੱਕ ਦੀ ਝਾਕ ਨਾ ਰੱਖੋ। ਜਿਸ ਦੀ ਕਿਰਤ ਮੈਲੀ, ਉਸ ਦਾ ਮਨ ਵੀ ਮੈਲਾ। ਗੁਰੂ ਜੀ ਵੀ ਇਹੋ ਗੱਲ ਪੱਕੀ ਕਰਦੇ ਹਨ, ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਇਸ ਤੋਂ ਬਾਅਦ ਬਾਬਾ ਜੀ ਨੇ ਬੈਠੀ ਹੋਈ ਸੰਗਤ ਵਿੱਚ ਉੱਚੀ ਨਾਲ ਬੋਲ ਕੇ ਕਿਹਾ, ਜੋ ਮਾਈ ਭਾਈ ਅੱਜ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮਾਸ, ਸ਼ਰਾਬ ਅਤੇ ਹੋਰ ਨਸ਼ੇ ਛੱਡਦੇ ਹਨ ਅਤੇ ਅੱਜ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਨ, ਉਹ ਬੰਦੇ ਬਾਂਹ ਖੜੀ ਕਰੋ। ਬਹੁਤ ਸਾਰੇ ਮਾਈ ਭਾਈ ਨੇ ਬਾਂਹ ਖੜੀ ਕੀਤੀ। ਇੱਕ ਸੇਵਾਦਾਰ ਨੇ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ, ਗਿਣਤੀ ਕਰਕੇ ਦੇਖੀਏ ਕਿ ਇਹ ਕਿੰਨੇ ਹਨ? ਤਾਂ ਬਾਬਾ ਜੀ ਨੇ ਬਚਨ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਬਾਂਹ ਖੜੀ ਕੀਤੀ ਹੈ ਸਾਨੂੰ ਸਾਰਿਆਂ ਦਾ ਪਤਾ ਹੈ, ਗਿਣਤੀ ਕਰਨ ਦੀ ਲੋੜ ਨਹੀਂ। ਸਾਧ ਕੀ ਮਹਿਮਾ ਵਰਨੇ ਕੌਣ ਪ੍ਰਾਣੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸਮਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।